ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤਕਰੀਬਨ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ, ਲਗਭਗ ਛੱਬੀ ਦਸੰਬਰ ਤੋਂ ਬਾਅਦ ਹੁਣ ਤੱਕ ਤਕਰੀਬਨ ਇੱਕ ਦੋ ਦਿਨ ਧੁੱਪ ਨਿਕਲੀ ਹੈ, ਟਾਮੀ ਟੱਲੀ ਜੀ ਕਿਸੇ ਦਿਨ, ਨਹੀਂ ਮੌਸਮ ਬਹੁਤ ਧੁੰਦ ਵਾਲਾ ਹੈ, ਬੱਦਲਵਾਈ ਵਾਲਾ ਮੌਸਮ ਹੈ। ਸਬਜ਼ੀਆਂ ਦੇ ਉੱਤੇ ਬਲਾਈਟ ਦਾ ਕਾਫੀ ਅਟੈਕ ਆ ਰਿਹਾ। ਇਹਦੇ ਵਿੱਚ ਆਲੂਆਂ ਦੇ ਉੱਪਰ ਬਹੁਤ ਬਲਾਈਟ ਨੇ ਨੁਕਸਾਨ ਕੀਤਾ ਅਤੇ ਕਣਕ ਦੇ ਉੱਪਰ ਇੱਕ ਚੀਜ਼ ਦੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ। ਉਹ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਕਰਾਂਗੇ ਵੀ ਕੀ ਸਮੱਸਿਆ ਆ ਰਹੀ ਹੈ, ਕੀ ਹੱਲ ਹੈ। ਅਤੇ ਆਜੋ ਕਿਸਾਨ ਵੀਰੋ, ਆਪਾਂ ਗੱਲਬਾਤ ਕਰਦੇ ਹਾਂ ਅਤੇ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਕਿਸਾਨ ਵੀਰੋ, ਜਿਹੜੀ ਇਸ ਟਾਈਮ ਪੰਜਾਬ ਦੇ ਵਿੱਚ ਟੈਂਪਰੇਚਰ ਦੀ ਸਥਿਤੀ ਆ, ਲਗਭਗ ਚਾਰ ਡਿਗਰੀ ਦੇ ਤੱਕ ਵੀ ਤਾਪਮਾਨ ਆਪਣਾ ਨੀਚੇ ਆ ਜਾਂਦਾ ਹੈਗਾ ਕਿਸੇ ਕਿਸੇ ਏਰੀਏ ਦੇ ਵਿੱਚ ਰਾਤ ਦੇ ਸਮੇਂ। ਦਿਨ ਦੇ ਸਮੇਂ ਤੇਰ੍ਹਾਂ ਚੌਦਾਂ ਟੈਂਪਰੇਚਰ ਵੀ ਰਹਿੰਦਾ, ਕਿਤੇ ਬਾਰ੍ਹਾਂ ਵੀ ਆ ਜਾਂਦਾ, ਇੱਦਾਂ ਇੱਦਾਂ। ਉਹਦੇ ਕਰਕੇ ਕਿਸਾਨ ਵੀਰੋ ਕੀ ਹੁੰਦਾ, ਜਿਹੜੀ ਆਪਣੀ ਫਸਲ ਹੈ ਇਹਦੀ ਜੋ ਵੀ ਕੋਈ ਆਪਾਂ ਸਪਰੇਅ ਕਰਦੇ ਹਾਂ ਜਾਂ ਕੁਝ ਵੀ ਆਪਾਂ ਵਿੱਚ ਪਾਉਣੇ ਆ, ਉਹ ਫਸਲ ਆਪਣੀ ਪ੍ਰੋਪਰ ਨਹੀਂ ਲੈਂਦੀ। ਕਿਉਂਕਿ ਜਿਹੜੀ ਕਿਸਾਨ ਵੀਰੋ ਧੁੱਪ ਦੇ ਵਿੱਚ ਆਪਾਂ ਸਪਰੇਅ ਕਰਨੀ ਆ, ਉਹ ਬੂਟੇ ਦੇ ਪੱਤਿਆਂ ਦੇ ਵਿੱਚ ਪ੍ਰੋਪਰ ਰਚਨਾ ਉਹਨੇ ਅਤੇ ਰਚ ਕੇ ਉਹਨੇ ਜਿਹੜੀ ਕਿਰਿਆ ਕਰਨੀ ਆਪਣੀ, ਜੋ ਵੀ ਬੂਟੇ ਨੇ ਅੰਦਰ ਆਪਣੇ ਕੋਈ ਉਹਨੇ ਤਾਕਤ ਦੇਣੀ ਹੈ ਚੀਜ਼ ਨੇ ਜਾਂ ਕਿਸੇ ਨੇ ਕਲੋਰੋਫਿਲ ਵਧਾਉਣੀ ਹੈ, ਉਹ ਪ੍ਰੋਪਰ ਹੋ ਜਾਂਦੀ ਆ। ਅਤੇ ਕਿਸਾਨ ਵੀਰੋ, ਹੁਣ ਦਿੱਕਤ ਕੀ ਆ ਰਹੀ ਹੈ, ਇੰਨੇ ਕੁ ਕਿਸਾਨ ਵੀਰ ਪਰੇਸ਼ਾਨ ਨੇ ਜਿਨ੍ਹਾਂ ਦੀ ਇੱਕ ਵਾਰ ਕਣਕ ਪੀਲੀ ਪੈ ਗਈ, ਉਹ ਮੁੜ ਕੇ ਉਹਨੇ ਹਰਾਪਨ ਲਿਆ ਨਹੀਂ। ਕਿਉਂ ਨਹੀਂ ਲਿਆ ਕਿਸਾਨ ਵੀਰੋ? ਕਿਉਂਕਿ ਇਹੀ ਦਿੱਕਤ ਹੈ, ਧੁੱਪ ਨਹੀਂ ਨਿਕਲ ਰਹੀ, ਨਾ ਤਾਂ ਨੀਚੋਂ ਪ੍ਰੋਪਰ ਵਾਹਣ ਸੁੱਕ ਰਹੇ ਨੇ, ਨਾ ਪ੍ਰੋਪਰ ਸਪਰੇਹਾਂ ਕੰਮ ਕਰ ਰਹੀਆਂ ਨੇ। ਹਰ ਇੱਕ ਕਿਸਾਨ ਵੀਰੇ ਦਾ ਇਹੀ ਮੈਸੇਜ ਸਵਾਲ ਆਉਂਦਾ ਵੀ ਵੀਰੇ ਕਣਕ ਆਪਣੇ ਸਪਰੇਅ ਕਰੀ ਸੀਗੀ, ਰਿਜ਼ਲਟ ਨਹੀਂ ਮਿਲ ਰਿਹਾ। ਰਿਜ਼ਲਟ ਕਿਸਾਨ ਵੀਰੋ ਤਾਂ ਹੀ ਨਹੀਂ ਮਿਲ ਰਿਹਾ। ਇੱਕ ਸਾਰਿਆਂ ਤੋਂ ਵੱਡੀ ਸਮੱਸਿਆ ਤੁਸੀਂ ਦੇਖੀ ਹੋਣੀ ਕਿ ਜਿਹੜੀਆਂ ਆਪਣੀਆਂ ਫਸਲਾਂ ਦੇ ਵਿੱਚ ਆਮ ਨੋਰਮਲੀ ਪੀਲਾਪਣ ਆਇਆ ਹੋਣਾ, ਉਹਨਾਂ ਦੀਆਂ ਨਾ ਨੋਕਾਂ ਦੇ ਉੱਪਰ ਪੀਲਾ ਪੀਲੀਆਂ ਨੋਕਾਂ ਹੋ ਗਈਆਂ, ਬਿਲਕੁਲ ਉੱਪਰੋਂ ਅੱਧਾ ਅੱਧਾ ਇੰਚ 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 ਕਿਤੇ ਕਿਤੇ।
ਉਹ ਕਿਸਾਨ ਵੀਰੋ ਇਹੀ ਚੀਜ਼ ਦੀ ਸਮੱਸਿਆ, ਕਿਉਂਕਿ ਪਹਿਲਾਂ ਟੈਂਪਰੇਚਰ ਬਹੁਤ ਹਾਈ ਸੀਗਾ, ਆਪਾਂ ਪਾਣੀ ਲਾਇਆ, ਪਾਣੀ ਲਾਉਣ ਤੋਂ ਬਾਅਦ ਤਕਰੀਬਨ ਪੰਜ ਚਾਰ ਦਸ ਦਿਨ ਬਾਅਦ ਜਿਹੜੀ ਕਿ ਮੌਸਮ ਨੇ ਕਰਵਟ ਬਦਲਿਆ ਜਦੋਂ ਆਪਣਾ, ਤਾਂ ਦਸ ਦਿਨ ਹੋ ਗਏ ਲਗਾਤਾਰ ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਸੂਰਜ ਨਹੀਂ ਚਮਕਿਆ। ਉਹਦੇ ਨਾਲ ਕਿਸਾਨ ਵੀਰੋ ਨਾ ਤਾਂ ਕਿਸੇ ਸਪਰੇਅ ਨੇ ਕੰਮ ਕਰਿਆ, ਨਾ ਪ੍ਰੋਪਰ ਹੇਠਲੀ ਖਾਦ ਨੇ ਕੰਮ ਕਰਨਾ, ਕਿਉਂਕਿ ਬੂਟਾ ਜਿਹੜਾ ਉਹ ਆਪਣੀ ਉਨੀ ਕਿਰਿਆ ਹੀ ਨਹੀਂ ਕਰ ਪਾਉਂਦਾ। ਉਹ ਸਟ੍ਰੈਸ ਦੇ ਵਿੱਚ ਬੂਟਾ ਜਿੱਦਾਂ ਆਪਾਂ ਕਹੀਏ ਠੰਡ ਦੇ ਵਿੱਚ ਰਹਿੰਦਾ। ਹਾਂ, ਕਿਸਾਨ ਵੀਰਾਂ ਦੀ ਇੱਕ ਚੀਜ਼ ਦੀ ਵਿੱਚ ਬਹੁਤ ਵੱਡੀ ਮੰਨ ਕੇ ਆਪਾਂ ਕਹਿ ਦਈਏ ਵੀ ਠੰਡ ਨਾਲ ਫਾਇਦਾ ਹੋਣ ਵਾਲਾ ਉਹਨਾਂ ਨੂੰ, ਉਹ ਕੀ ਆ ਕਿਸਾਨ ਵੀਰੋ, ਜੇਕਰ ਹੁਣ ਠੰਡ ਇਹ ਜ਼ਿਆਦਾ ਲੇਟ ਚਲੀ ਜਾਂਦੀ ਤਾਂ ਆਪਣੇ ਨੋਰਮਲ ਕਣਕਾਂ ਨੇ ਫਟਾਰਾ ਕਰਨ ਦੀ ਬਜਾਏ ਡੰਡੀ ਚਾੜ੍ਹੇ ਜਾਣਾ ਸੀਗਾ, ਪਰ ਹੁਣ ਕਣਕਾਂ ਫਟਾਰਾ ਲੈ ਰਹੀਆਂ ਨੇ ਵਧੀਆ। ਹਾਂ, ਰੰਗ ਉਹਨਾਂ ਦਾ ਜ਼ਰੂਰ ਪਲੱਤਣ 'ਤੇ ਹੋ ਸਕਦਾ, ਪਰ ਫਟਾਰਾ ਪ੍ਰੋਪਰ ਲੈ ਰਹੀਆਂ ਨੇ। ਅਤੇ ਕਿਸਾਨ ਵੀਰੋ ਇਹਦਾ ਹੱਲ ਕੋਈ ਨਹੀਂ, ਹੱਲ ਇਹਦਾ ਸਿਰਫ ਇੰਨਾ ਗਾ ਵੀ ਜਿੰਨਾ ਟਾਈਮ ਧੁੱਪ ਨਹੀਂ ਨਿਕਲਦੀ ਤੁਸੀਂ ਜ਼ਿਆਦਾ ਸਪਰੇਹਾਂ ਰੇਹਾਂ 'ਤੇ ਵੇਸਟੇਜ ਕਿਸੇ ਵੀ ਚੀਜ਼ ਦੀ ਨਾ ਕਰੋ। ਹਾਂ, ਤੁਸੀਂ ਰੇਹ ਦੇਣਾ ਨੀਚੇ ਰੇਹ ਦਵੋ, ਦੂਜਾ ਰੇਹ ਦੇਣਾ ਦੂਜਾ ਰੇਹ ਦਵੋ, ਤੀਜਾ ਦੇਣਾ ਤੀਜਾ ਦਵੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਸਪਰੇਹਾਂ 'ਤੇ ਕਿਸਾਨ ਵੀਰੋ ਬਿਨਾਂ ਧੁੱਪ ਤੋਂ ਇੱਕ ਵੀ ਰੁਪਈਆ ਤੁਸੀਂ ਖਰਚ ਨਾ ਕਰੋ। ਉਹਦੇ ਨਾਲ ਆਪਣੇ ਪੈਸੇ ਦੀ, ਸਮੇਂ ਦੀ, ਮਿਹਨਤ ਦੀ, ਸਭ ਕਾਸ਼ੇ ਦੀ ਬਰਬਾਦੀ ਆ। ਜਿੰਨਾ ਟਾਈਮ ਧੁੱਪ ਨਹੀਂ ਨਿਕਲਦੀ ਤੁਹਾਨੂੰ ਰਿਜ਼ਲਟ ਨਹੀਂ ਮਿਲਣ ਵਾਲਾ ਕਿਸੇ ਵੀ ਚੀਜ਼ ਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਹੁਣ ਕਿਉਂਕਿ ਕਿਸਾਨ ਵੀਰ ਕੀ ਕਹਿੰਦੇ, ਵੀਰ ਜੀ ਵੀ ਇੱਦਾਂ ਆਪਣੇ ਯੂਟਿਊਬਰ ਚੀਜ਼ ਰਿਕਮੈਂਡ ਕਰਦੇ ਨੇ ਜਾਂ ਆਪਣਾ ਤਜਰਬਾ ਕੋਈ ਸਾਂਝਾ ਕਰਦੇ ਨੇ ਵੀ ਵੀਰੇ ਸਾਨੂੰ ਉਹਦਾ ਰਿਜ਼ਲਟ ਨਹੀਂ ਮਿਲਿਆ, ਕਿਉਂਕਿ ਕਿਸਾਨ ਵੀਰੋ ਰਿਜ਼ਲਟ ਨਾ ਮਿਲਣ ਦਾ ਕਾਰਨ ਹੀ ਧੁੱਪ ਨਾ ਹੋਣਾ। ਕੋਈ ਵੀ ਸਪਰੇਅ ਜਿਹੜੀ ਆਪਾਂ ਬਿਨਾਂ ਧੁੱਪ ਤੋਂ ਕਰਦੇ ਹਾਂ, ਜ਼ੀਰੋ ਪਰਸੈਂਟ ਰਿਜ਼ਲਟ ਮਿਲਣ ਦੇ ਚਾਂਸ ਨੇ ਆਪਾਂ ਨੂੰ, ਬਿਲਕੁਲ ਜ਼ੀਰੋ। ਹੁਣ ਤੁਸੀਂ ਮੈਂ ਆਪਣੀ ਕਣਕ 'ਤੇ ਖੁਦ ਦਸ ਦਿਨ ਲੇਟ ਸਪਰੇਅ ਕਰ ਰਿਹਾ ਗਾ, ਦਸ ਦਿਨ ਲੇਟ ਤੱਤਾਂ ਵਾਲੀ ਸਪਰੇਅ ਹੋ ਗਈ ਮੇਰੀ, ਇਸੇ ਕਾਰਨ ਕਰਕੇ ਵੀ ਜਦੋਂ ਆਪਾਂ ਨੂੰ ਉਹਦਾ ਰਿਜ਼ਲਟ ਹੀ ਨਹੀਂ ਮਿਲਣਾ ਆਪਾਂ ਕਿਉਂ ਪੈਸੇ ਦੀ ਵੇਸਟੇਜ ਕਰਨੀ ਹੈ। ਕੋਈ ਗੱਲ ਨਹੀਂ, ਕਣਕ ਵਧੀਆ ਖੜ੍ਹੀ ਹੈ ਤਾਂ ਤੁਸੀਂ ਆਪਦਾ ਦੇਖੋ ਸਪਰੇਅ ਲੇਟ ਕਰ ਦਿਓ, ਉਹਦਾ ਤੁਹਾਨੂੰ ਫਾਇਦਾ ਮਿਲਣਾ ਹੀ ਮਿਲਣਾ। ਕਿਸਾਨ ਵੀਰੋ ਜਿਹੜੀ ਮੈਗਨੀਜ਼ ਆਪਾਂ ਐਨ ਪੀ ਕੇ ਜਾਂ ਕੋਈ ਵੀ ਚੀਜ਼ ਤੱਤਾਂ ਵਾਲੀ ਸਪਰੇਅ ਕਰਦੇ ਹਾਂ, ਇਹ ਤੁਹਾਨੂੰ ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਦੱਸਿਆ, ਇਹਦਾ ਜਿਹੜਾ ਮੇਨ ਕਾਰਨ ਆ ਕੰਮ ਕਰਨ ਦਾ ਉਹ ਧੁੱਪੇ ਹੁੰਦੀ ਆ। ਜਦੋਂ ਧੁੱਪ ਦੇ ਵਿੱਚ ਆਪਾਂ ਪ੍ਰੋਪਰ ਸਪਰੇਅ ਕਰਦੇ ਹਾਂ, ਬੂਟਾ ਪ੍ਰੋਪਰ ਸਪਰੇਅ ਲੈਂਦਾ ਗਾ, ਉਹਦੇ ਨਾਲ ਆਪਾਂ ਨੂੰ ਵਧੀਆ ਰਿਜ਼ਲਟ ਮਿਲਣੇ ਨੇ। ਹੁਣ ਦੇਖੋ ਸਾਗੜ ਪੈਂਦੀ ਆ ਦਿਨ ਰਾਤ, ਤਰੇਲ ਹੁੰਦੀ ਆ ਅਤੇ ਸੂਰਜ ਬਿਲਕੁਲ ਨਿਕਲਦਾ ਨਹੀਂ, ਤਰੇਲ ਝੜਦੀ ਨਹੀਂ, ਆਪਾਂ ਸਪਰੇਅ ਕਰਦੇ ਹਾਂ ਵੇਸਟੇਜ ਜ਼ਿਆਦਾ ਜਾਂਦੀ ਹੈ, ਬੂਟਾ ਲੈਂਦਾ ਘੱਟ ਹੈ। ਇਸੇ ਤਰ੍ਹਾਂ ਹੇਠਾਂ ਪਾਈਆਂ ਹੋਈਆਂ ਜੋ ਵੀ ਕੋਈ ਚੀਜ਼ ਆਪਾਂ ਨੀਚੇ ਪਾ ਦਿੰਦੇ ਹਾਂ ਨਾ ਬੂਟੇ ਦੇ, ਉਹ ਵੀ ਜਿੰਨਾ ਟਾਈਮ ਧੁੱਪ ਨਹੀਂ ਹੁੰਦੀ ਕਿਸਾਨ ਵੀਰੋ ਬੂਟਾ ਸਟ੍ਰੈਸ ਫਰੀ ਹੋ ਕੇ ਉਹਨੂੰ ਲੈ ਹੀ ਨਹੀਂ ਪਾਉਂਦਾ।
ਜਿਹੜੀਆਂ ਕਿਸ ਕਿਸਮਾਂ ਕਿਸਾਨ ਵੀਰੋ ਤੁਸੀਂ ਲੇਟ ਬੀਜੀਆਂ ਨੇ ਜ਼ਿਆਦਾ, ਉਹਨਾਂ ਦੇ ਵਿੱਚ ਬਾਹਲੀ ਜ਼ਿਆਦਾ ਵੱਡੀ ਸਮੱਸਿਆ ਆਈ ਆ ਪੀਲਾਪਨ ਦੀ। ਉਹ ਇਸੇ ਕਰਕੇ ਕਿਸਾਨ ਵੀਰੋ ਹੋਇਆ ਕਿਉਂਕਿ ਉਹ ਬੂਟੇ ਨੇ ਜਿਹੜੇ ਉਹ ਹਜੇ ਮਤਲਬ ਕਿ ਉਸ ਕੰਡੀਸ਼ਨ ਦੇ ਵਿੱਚ ਆਏ ਨਹੀਂ ਸੀਗੇ ਵੀ ਉਹ ਆਪਣੀ ਸਾਰੀ ਜਿਹੜੀ ਨੀਚੋਂ ਵੀ ਜੜ੍ਹਾਂ ਰਾਹੀਂ ਰਾਹੀਂ ਵੀ ਲੈ ਸਕਣ ਸਾਰੀ ਖੁਰਾਕ ਅਤੇ ਉੱਪਰੋਂ ਵੀ ਲੈ ਸਕਣ। ਉਹਨਾਂ ਨੇ ਹਜੇ ਉਹ ਕੰਡੀਸ਼ਨ ਦੇ ਵਿੱਚ ਆਉਣਾ ਸੀਗਾ, ਉਸ ਤੋਂ ਪਹਿਲਾਂ ਹੀ ਠੰਡ ਪੈ ਗਈ। ਕਿਉਂਕਿ ਇਸ ਵਾਰ ਜ਼ਿਆਦਾ ਪੀਲਾਪਣ ਦਾ ਕਾਰਨ ਕਿਸਾਨ ਵੀਰੋ ਇਹੀ ਹੈ, ਮੀਂਹਾਂ ਕਾਰਨ ਕਈ ਕਣਕਾਂ ਕਰੰਡ ਹੋ ਗਈਆਂ, ਲੇਟ ਹੋ ਗਈਆਂ ਬਹੁਤ। ਇਸ ਵਾਰ ਸੀਜ਼ਨ ਲਗਭਗ ਪੰਦਰਾਂ ਦਿਨ ਲੇਟ ਚਲਾ ਗਿਆ ਨੋਰਮਲੀ ਪਿਛਲੇ ਸੀਜ਼ਨਾਂ ਨਾਲੋਂ। ਇਹਦੇ ਕਰਕੇ ਕਿਸਾਨ ਵੀਰੋ ਆਪਣੀ ਜਿਹੜੀ ਕਣਕਾਂ ਸਾਰਿਆਂ ਤੋਂ ਵੱਧ ਇਸ ਸਾਲ ਪੀਲਾਪਣ ਇਸੇ ਕਰਕੇ ਆ ਰਿਹਾ। ਨੋਰਮਲੀ ਖੇਤਾਂ 'ਚ ਸੱਤਰ ਪਰਸੈਂਟ ਦੇ ਵਿੱਚ ਸਮੱਸਿਆ ਹੈਗੀ ਹੈ, ਕਿਤੇ ਨੋਕਾਂ 'ਚ ਪੀਲਾਪਣ। ਇੱਕ ਤੁਸੀਂ ਖਿਆਲ ਰੱਖਿਓ, ਪੀਲਾਪਣ ਪਹਿਚਾਨੋ ਪਹਿਲਾਂ ਕਿਸਾਨ ਵੀਰੋ। ਮੈਗਨੀਜ਼ ਦੀ ਘਾਟ ਤੁਹਾਨੂੰ ਪਤਾ ਹੀ ਆ, ਸਲੇਟੀ ਰੰਗ ਦੇ ਪੱਤੇ ਦੇ ਵਿੱਚ ਧੱਬੇ ਪੈਂਦੇ ਨੇਗੇ ਅਤੇ ਉੱਪਰਲੇ ਪੱਤਿਆਂ ਦੇ ਵਿੱਚ ਨਾ ਜਦੋਂ ਸਲੇਟੀ ਰੰਗ ਦੇ ਧੱਬੇ ਪੈ ਕੇ ਨੀਚੇ ਨੂੰ ਆਉਂਦੇ ਨੇ, ਤੁਹਾਨੂੰ ਨੋਰਮਲੀ ਪਤਾ ਲੱਗ ਜੂ ਵੀ ਹਾਂ ਇਹ ਮੈਗਨੀਜ਼ ਦੀ ਘਾਟ ਹੈ। ਅਤੇ ਵੀਰੋ ਜਿਹੜਾ ਭਾਰਾ ਪਾਣੀ ਲੱਗ ਜਾਂਦਾ ਗਾ, ਉਹਦੇ ਨੀਚਰਲੇ ਪੱਤੇ ਡਿਪਰੈਸ਼ਨ 'ਚ ਆ ਕੇ ਉਹ ਪੱਤਿਆਂ ਦੀ ਜਿਹੜੀ ਨਾਈਟ੍ਰੋਜਨ ਦੇ ਖਿੱਚ ਕੇ ਬੂਟਾ ਉੱਪਰਲੇ ਪੱਤਿਆਂ ਦੇ ਵਿੱਚ ਲੈ ਜਾਂਦਾ, ਤਾਂ ਕਰਕੇ ਨੀਚਰਲੇ ਪੱਤੇ ਖਿੱਚ ਕੇ ਨੋਰਮਲੀ ਆਪਣਾ ਪੀਲਾਪਨ ਦਿਖਾਉਣ ਲੱਗ ਜਾਂਦਾ। ਉਹਨੂੰ ਨਾਈਟ੍ਰੋਜਨ ਦੇਣ ਦੇ ਨਾਲ ਉਹਦਾ ਮਸਲਾ ਹੱਲ ਹੋ ਜਾਂਦਾ। ਬਾਕੀ ਕਿਸਾਨ ਵੀਰੋ ਤੁਹਾਨੂੰ ਹੋਰ ਆਪਾਂ ਨੇ ਦੱਸੀ ਹੋਈਆਂ ਨੇ ਸਾਰੀਆਂ ਗੱਲਾਂ। ਤੁਸੀਂ ਪਹਿਲਾਂ ਆਪਣੇ ਖੇਤ ਵਿੱਚ ਘਾਟ ਪਹਿਚਾਨੋ, ਉਹਦੀ ਸਪਰੇਅ ਦੇਵੋ, ਫਿਰ ਮਸਲਾ ਲਓ, ਪਰ ਸਪਰੇਅ ਧੁੱਪ 'ਚ ਦੇਵੋ। ਅਤੇ ਕਿਸਾਨ ਵੀਰੋ ਹੋਰ ਕੋਈ ਵੀ ਜਿਹੜੀ ਆਪਣੇ ਪੀਲੇਪਣ ਦੀ ਸਮੱਸਿਆ, ਪਹਿਲਾਂ ਤੁਸੀਂ ਉਹਨੂੰ ਦੇਖੋ ਵੀ ਇਹ ਕਾਹਦੇ ਕਰਕੇ ਆਈ ਹੈ, ਫਿਰ ਉਹਦਾ ਹੱਲ ਕਰੋ, ਅਜਾਈਂ ਪੈਸਾ ਨਾ ਬਰਬਾਦ ਕਰੋ। ਅਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਸਾਰੀ ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। ਧੰਨਵਾਦ।